ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ Sukh.designer ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਜਿਹੜੀ ਆਪਣੀ ਅੱਜ ਵਾਲੀ ਕਲੈਕਸ਼ਨ ਹੈ ਜੀ, ਬਹੁਤ ਹੀ ਪਿਆਰੇ ਜਿਹੇ ਆਪਣੇ ਪਾਰਟੀ ਵੇਅਰ ਸੂਟ ਰੈਡੀ ਹੋਏ ਆ। ਨਿਊ ਫੈਬਰਿਕ ਰਹਿਣਗੇ, ਨਿਊ ਡਿਜ਼ਾਈਨ ਸਾਰੇ ਰੈਡੀ ਹੋਏ ਆ। ਤਾਂ ਵੀਡੀਓ ਨੂੰ ਤੁਸੀਂ ਲਾਸਟ ਤੱਕ ਜ਼ਰੂਰ ਦੇਖਿਓ ਜੀ, ਸਕਿਪ ਨਾ ਕਰਿਓ, ਕਿਉਂਕਿ ਪੂਰੀ ਡਿਟੇਲ ਆਪਾਂ ਫੈਬਰਿਕ ਦੀ, ਵਰਕ ਦੀ, ਦੁਪੱਟੇ ਦੀ ਵੀਡੀਓ ਦੇ ਵਿੱਚ ਹੀ ਦਵਾਂਗੇ। ਕਾਫੀ ਮੈਸੇਜ ਮੈਨੂੰ ਆਉਂਦੇ ਆ, ਫੈਬਰਿਕ ਕਿਹੜਾ, ਦੁਪੱਟੇ ਦਾ ਫੈਬਰਿਕ ਕਿਹੜਾ, ਤਾਂ ਪਲੀਜ਼ ਤੁਸੀਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਆ ਕਰੋ। ਸਕਰੀਨ ਦੇ ਉੱਪਰ ਆਪਣਾ ਨੰਬਰ ਸ਼ੋ ਹੁੰਦਾ ਜੀ, ਇਹ ਆਪਣਾ WhatsApp number ਹੈ। ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਸਕਦੇ ਹੋ ਤੇ ਪ੍ਰਾਈਸ ਲੈ ਸਕਦੇ ਹੋ। ਆਪਾਂ ਸ਼ੁਰੂ ਕਰਦੇ ਹਾਂ ਜੀ। ਇਹ ਆਪਣਾ ਬਹੁਤ ਹੀ ਪਿਆਰਾ ਜਿਹਾ ਸੂਟ ਰੈਡੀ ਹੋਇਆ, ਪਿਓਰ ਸਿਲਕ ਦਾ ਫੈਬਰਿਕ ਰਹੂਗਾ ਜੀ। ਤੇ ਕਲਰ ਇਹਦਾ ਤੁਸੀਂ ਚੈੱਕ ਕਰੋ ਜੀ, ਇਹ ਸੀ ਗ੍ਰੀਨ ਤੋਂ ਵੀ ਥੋੜਾ ਹਟ ਕੇ ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ ਆਪਾਂ ਰੈਡੀ ਕੀਤਾ। ਠੀਕ ਹੈ ਜੀ। ਇਹ ਆ ਗਿਆ ਜੀ ਇਹਦਾ ਨੈਕ। ਤੇ ਇੰਸਟਾਗ੍ਰਾਮ ਦੇ ਉੱਪਰ ਵੀ ਆਪਣਾ ਪੇਜ ਹੈ ਜੀ Sukh.designer ਦੇ ਨਾਮ ਤੇ, ਉੱਥੇ ਜਾ ਕੇ ਵੀ ਤੁਸੀਂ ਸਾਡੀ ਕਲੈਕਸ਼ਨ ਚੈੱਕ ਕਰ ਸਕਦੇ ਹੋ। ਇਹਨਾਂ ਸਾਰੇ ਸੂਟਾਂ ਦੀਆਂ ਵੀਡੀਓ ਆਪਾਂ ਅਪਲੋਡ ਕਰਦੇ ਹਾਂ ਉੱਥੇ ਵੀ। ਬਹੁਤ ਹੀ ਪਿਆਰੀ ਜੀ ਆਪਾਂ ਇਹਦੀ ਨੈਕ ਰੈਡੀ ਕੀਤੀ ਆ, ਤੁਸੀਂ ਚੈੱਕ ਕਰੋ, ਪ੍ਰੋਪਰ ਨੈਕ ਰੈਡੀ ਕੀਤੀ ਹੈ ਇਦਾਂ। ਕਲੀਆਂ ਦਾ ਪੈਨਲ ਆ ਜਾਊਗਾ, ਵਿੱਚ ਬੂਟੀ ਐਡ ਔਨ ਕੀਤੀ ਹੋਈ ਹੈ ਇਦਾਂ। ਇਹਦੇ ਵਿੱਚ ਆਪਾਂ ਪਰਲਸ, ਦਬਕਾ ਐਡ ਔਨ ਕੀਤਾ ਜੋ ਕਿ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ। ਘੇਰੇ ਤੇ ਕੰਮ, ਸੈਂਟਰ ਪੈਨਲ ਆ ਗਿਆ ਜੀ, ਇਹਦੀਆਂ ਕਲੀਆਂ ਆ ਗਈਆਂ, ਵਿੱਚ ਬੂਟੀ ਆ ਗਈ ਤੇ ਇਹਦਾ ਘੇਰਾ ਪ੍ਰੋਪਰ ਘੇਰਾ ਐਂਡ ਚਾਕ ਹੈਵੀ ਰਹਿਣਗੇ। ਐਦਾਂ ਹਿੱਪ ਤੋਂ ਕੰਮ ਸਟਾਰਟ ਹੋ ਜਾਊਗਾ ਜੀ ਇਦਾਂ। ਬਹੁਤ ਹੀ ਪਿਆਰਾ ਜਿਹਾ ਬਾਰਡਰ ਆ ਜਾਊਗਾ, ਚੈੱਕ ਕਰੋ ਤੁਸੀਂ। Double triple border add on ਕੀਤਾ ਹੋਇਆ, ਪ੍ਰੋਪਰ ਹੈਵੀ ਘੇਰਾ ਰਹੂਗਾ ਇਹਦਾ। ਡਿਟੇਲਿੰਗ ਤੁਸੀਂ ਚੈੱਕ ਕਰੋ, ਦਬਕਾ ਐਂਡ ਪਰਲਸ ਇਹਦੇ ਵਿੱਚ ਆਪਾਂ ਐਡ ਕੀਤੇ ਹੋਏ ਆ ਜੋ ਕਿ ਬਹੁਤ ਹੀ ਗ੍ਰੇਸਫੁਲ ਲੱਗ ਰਿਹਾ। ਠੀਕ ਹੈ ਜੀ। ਇਹਦੇ ਚਾਕ, ਘੇਰਾ ਐਂਡ ਕਾਰਨਰ ਇਹਦੇ ਹੈਵੀ ਦਿੱਤੇ ਹੋਏ ਆ ਆਪਾਂ, ਇਦਾਂ ਬੰਚ ਦਿੱਤੇ ਹੋਏ ਆ ਕਾਰਨਰ ਦੇ ਉੱਪਰ, ਪੂਰਾ ਉੱਪਰ ਤੱਕ ਇਦਾਂ ਕੰਮ ਆ ਜਾਊਗਾ, ਹਿੱਪ ਤੱਕ, ਮਤਲਬ ਪ੍ਰੋਪਰ ਘੇਰਾ, ਹਿੱਪ ਹੈਵੀ ਰਹੂਗੀ। ਠੀਕ ਹੈ ਜੀ। ਹੈਵੀ ਦੇ ਵਿੱਚ ਇਹਦਾ ਫਰੰਟ ਆ ਜਾਊਗਾ। ਠੀਕ ਹੈ ਜੀ। ਤੇ ਇਹਦੀਆਂ ਸਲੀਵਸ ਚੈੱਕ ਕਰੋ ਤੁਸੀਂ, ਜੋ ਕਿ ਬਹੁਤ ਹੀ ਪਿਆਰੀਆਂ ਜਿਹੀਆਂ ਰੈਡੀ ਹੋਈਆਂ। ਪਰ ਵੀ ਆਪਾਂ ਇਦਾਂ ਬਾਰਡਰ ਐਡ ਔਨ ਕੀਤੇ ਹੋਏ ਆ, ਟ੍ਰਿਪਲ ਬਾਰਡਰ ਜਿੱਦਾਂ ਆਪਣੇ ਘੇਰੇ ਤੇ ਆ ਜਾਂਦੇ ਆ, ਇਦਾਂ ਹੀ ਸੇਮ ਹੀ ਸਲੀਵਸ ਤੇ ਦਿੱਤੇ ਹੋਏ ਆ। ਤੇ ਪੂਰਾ ਪ੍ਰੋਪਰ ਹੈਵੀ ਇਹਦੀ ਸਲੀਵਸ ਰਹੂਗੀ, ਤੁਸੀਂ ਚੈੱਕ ਕਰੋ, ਪੂਰਾ ਜਾਲ ਦਿੱਤਾ ਹੋਇਆ ਆਪਾਂ ਇਦਾਂ ਸਲੀਵਸ ਦੇ ਉੱਪਰ, ਪੂਰਾ ਜਾਲ ਰਹੂਗਾ ਉੱਪਰ ਤੱਕ ਇਦਾਂ। ਬਹੁਤ ਹੀ ਪਿਆਰੀਆਂ ਜਿਹੀਆਂ ਬਾਜੂ ਰੈਡੀ ਹੋਈਆਂ ਇਦਾਂ, ਪੂਰਾ ਜਾਲ ਰਹੂਗਾ। ਠੀਕ ਹੈ ਜੀ। ਕਲਰ ਵੀ ਬਹੁਤ ਪਿਆਰਾ ਆ ਇਹ, ਤੇ ਇਹਦੇ ਉੱਪਰ ਜਿਹੜਾ ਆਪਾਂ ਵਰਕ ਦਿੱਤਾ ਉਹ ਵੀ ਬਹੁਤ ਪਿਆਰਾ ਜਿਹਾ ਵਰਕ ਹੋਇਆ, ਫੁੱਲ ਹੈਵੀ ਦੇ ਵਿੱਚ ਸੂਟ ਰੈਡੀ ਹੋਇਆ। ਠੀਕ ਹੈ ਜੀ। ਇਹ ਆ ਗਈ ਜੀ ਇਹਦੀ ਸਲਵਾਰ, ਪਟਿਆਲਾ ਸਲਵਾਰ ਰੈਡੀ ਕੀਤੀ ਹੈ ਜੀ। ਸ਼ਰਟ ਆਪਣੀ ਫੁੱਲ ਹੈਵੀ ਆ ਗਈ, ਤਾਂ ਆਪਾਂ ਸਲਵਾਰ ਦੇ ਉੱਪਰ ਇਦਾਂ ਬੂਟੀਆਂ ਐਡ ਆਨ ਕੀਤੀਆਂ ਹੋਈਆਂ, ਚੈੱਕ ਕਰੋ ਤੁਸੀਂ, ਇਦਾਂ ਬੂਟੀਆਂ ਐਡ ਆਨ ਕੀਤੀਆਂ ਸਲਵਾਰ ਦੇ ਉੱਪਰ ਆਪਾਂ। ਠੀਕ ਹੈ ਜੀ। ਪਟਿਆਲਾ ਸਲਵਾਰ ਰਹੂਗੀ ਕੁੰਦੇ ਵਾਲੀ।
ਇਹ ਆ ਗਿਆ ਜੀ ਇਹਦਾ ਦੁਪੱਟਾ, ਪਿਓਰ ਔਰਗੈਂਜ਼ਾ ਦਾ ਦੁਪੱਟਾ ਰਹੂਗਾ। ਦੁਪੱਟਾ ਇਹਦਾ ਬਹੁਤ ਜ਼ਿਆਦਾ ਪਿਆਰਾ ਰੈਡੀ ਹੋਇਆ, ਫੁੱਲ ਹੈਵੀ ਦੇ ਵਿੱਚ ਦੁਪੱਟਾ ਰੈਡੀ ਕੀਤਾ। ਬਹੁਤ ਹੀ ਪਿਆਰਾ ਜਿਹਾ ਦੁਪੱਟਾ ਰੈਡੀ ਹੋਇਆ ਜੀ। ਤਾਂ ਫੁੱਲ ਹੈਵੀ ਦੇ ਵਿੱਚ ਦੁਪੱਟਾ ਰੈਡੀ ਹੋਇਆ, ਇਦਾਂ ਫੋਰ ਸਾਈਡ ਬਾਰਡਰ ਰਹੂਗਾ ਪ੍ਰੋਪਰ, ਠੀਕ ਹੈ ਜੀ। ਤੇ ਪੂਰੇ ਦੇ ਵਿੱਚ ਇਦਾਂ ਬੂਟੀਆਂ ਐਡ ਆਨ ਕੀਤੀਆਂ ਹੋਈਆਂ, ਚੈੱਕ ਕਰੋ ਤੁਸੀਂ, ਪੂਰਾ ਜਾਲ ਰਹੂਗਾ ਦੁਪੱਟੇ ਦੇ ਵਿੱਚ ਤੇ ਨੀਚੇ ਆਪਾਂ ਇਹਨੂੰ ਇਦਾਂ ਫਿਨਿਸ਼ਿੰਗ ਦਿੱਤੀ ਹੋਈ ਆ, ਠੀਕ ਹੈ ਜੀ। ਪ੍ਰੋਪਰ ਪੂਰਾ ਦੁਪੱਟਾ ਇਦਾਂ ਹੈਵੀ ਜਾਲ ਰਹੂਗਾ ਦੁਪੱਟੇ ਦੇ ਵਿੱਚ। ਬਹੁਤ ਹੀ ਪਿਆਰਾ ਜਿਹਾ ਇਹ ਆਪਣਾ ਦੁਪੱਟਾ ਰੈਡੀ ਹੋਇਆ, ਚੈੱਕ ਕਰ ਸਕਦੇ ਹੋ। ਇਹ ਜਦੋਂ ਆਪਾਂ ਵੇਅਰ ਕਰਾਂਗੇ ਤਾਂ ਬਹੁਤ ਹੀ ਪਿਆਰਾ ਲੱਗੂਗਾ, ਪਰ ਹੈਵੀ ਦੁਪੱਟਾ ਰਹੂਗਾ। ਕਲਰ ਵੀ ਇਹਦਾ ਬਹੁਤ ਪਿਆਰਾ ਜੀ, ਪਿਓਰ ਸਿਲਕ ਦਾ ਫੈਬਰਿਕ ਰਹੂਗਾ, ਪਿਓਰ ਔਰਗੈਂਜ਼ਾ ਦਾ ਦੁਪੱਟਾ ਰੱਖਿਆ ਆਪਾਂ ਇਹਦੇ ਨਾਲ। ਇਹਦੇ ਨਾਲ ਆਪਾਂ ਇੱਕ ਇਹ ਦੁਪੱਟਾ ਰੈਡੀ ਕੀਤਾ ਜੀ ਪਿਓਰ ਚਨੌਨ ਦਾ, ਲਾਈਟ weight ਦੇ ਵਿੱਚ ਇਦਾਂ ਫਿਨਿਸ਼ਿੰਗ ਦਿੱਤੀ ਹੈ ਕਿਰਨ ਲੇਸ ਦੀ ਤੇ ਸਿੱਪੀ ਦੀ ਚੋਕ ਐਡ ਕੀਤੀ ਆ, ਠੀਕ ਹੈ ਜੀ। ਆਪਾਂ ਸਿਰ ਤੇ ਲੈ ਸਕਦੇ ਹਾਂ ਤੇ ਹੈਵੀ ਦੁਪੱਟਾ ਔਰਗੈਂਜ਼ਾ ਦਾ ਆਪਾਂ ਜਿੱਦਾਂ ਸ਼ੋਲਡਰ ਵਗੈਰਾ ਤੇ ਵੇਅਰ ਕਰ ਸਕਦੇ ਹਾਂ, ਠੀਕ ਹੈ ਜੀ। ਕਿਉਂਕਿ ਇਹ ਦੀਦੀ ਸਿਰ ਤੇ ਲੈਂਦੇ ਆ ਦੁਪੱਟਾ, ਤਾਂ ਉਹ ਕਹਿੰਦੇ ਸੀ ਕਿ ਇਹ ਸਲਿੱਪਰੀ ਨਾ ਹੋਵੇ, ਇਸ ਕਰਕੇ ਆਪਾਂ ਦੋ ਦੁਪੱਟੇ ਰੈਡੀ ਕੀਤੇ ਆ। ਇਹ ਦੁਪੱਟਾ ਉਹਨਾਂ ਨੇ ਸਿਰ ਤੇ ਮਤਲਬ ਵੇਅਰ ਕਰਨਗੇ ਤੇ ਇਹ ਸਾਈਡਸ ਦੇ ਉੱਪਰ ਹੈਵੀ ਦੁਪੱਟਾ ਆ ਜਾਊਗਾ ਸ਼ੋਲਡਰ ਤੇ, ਠੀਕ ਹੈ ਜੀ। ਬਹੁਤ ਪਿਆਰਾ ਜਿਹਾ ਇਹ ਸੂਟ ਰੈਡੀ ਹੋਇਆ ਫੁੱਲ ਹੈਵੀ ਦੇ ਵਿੱਚ। ਇਹ ਆਪਣੇ ਘਰ ਦੇ ਕਿਸੇ ਵੀ ਫੰਕਸ਼ਨ ਤੇ ਆਪਾਂ ਇਹਨੂੰ ਵੇਅਰ ਕਰ ਸਕਦੇ ਹਾਂ, ਰਿਸੈਪਸ਼ਨ ਹੋ ਗਈ, ਵਿਆਹ ਵਾਲੇ ਦਿਨ ਰਿਸੈਪਸ਼ਨ ਤੇ, ਜਾਗੋ ਤੇ, ਤੁਹਾਡੀ ਚੁਆਇਸ ਹੈ। ਕਲਰ ਵੀ ਇਹ ਬਹੁਤ ਜ਼ਿਆਦਾ ਪਿਆਰਾ, ਇਹ ਪਿਓਰ ਦੇ ਸ਼ੇਡ ਆ, ਠੀਕ ਹੈ ਜੀ। ਤੁਸੀਂ ਆਪਦੀ ਚੁਆਇਸ ਦੇ ਅਕੋਰਡਿੰਗ ਕਲਰ ਚੇਂਜ ਵੀ ਕਰ ਸਕਦੇ। ਨੈਕਸਟ ਆ ਗਿਆ ਜੀ ਆਪਣਾ ਇਹ ਵਾਲਾ ਸੂਟ, ਬਹੁਤ ਪਿਆਰਾ ਜਿਹਾ ਕਲਰ ਹੈ, ਪਿੰਕ ਪੀਚ ਤੋਂ ਹਟ ਕੇ ਸ਼ੇਡ ਆ, ਠੀਕ ਹੈ ਜੀ। ਇਹ ਵੀ ਆਪਣਾ ਸੂਟ ਬਹੁਤ ਪਿਆਰਾ ਰੈਡੀ ਹੋਇਆ ਇੱਦਾਂ। ਇਹ ਇਹਦੀ ਨੈਕ ਲਾਈਨ ਰਹੂਗੀ। ਕਲਰ ਤੁਸੀਂ ਚੈੱਕ ਕਰੋ ਜੀ, ਪਿਓਰ ਕਰੇਪ ਤੇ ਰੈਡੀ ਹੋਇਆ ਇਹ ਵੀ। ਇਹਦੀ ਨੈਕ ਬਹੁਤ ਪਿਆਰੀ ਰੈਡੀ ਹੋਈ ਹੈ, ਇਦਾਂ ਕੱਟ ਵਰਕ ਦੇ ਕੇ ਆਪਾਂ ਨੇ ਰੈਡੀ ਕੀਤੀ ਹੋਈ ਹੈ, ਚੈੱਕ ਕਰੋ ਤੁਸੀਂ ਪ੍ਰੋਪਰ। ਟੋਟਲੀ ਦਬਕੇ ਦਾ ਕੰਮ ਹੈ ਜੀ ਇਹਦੇ ਵਿੱਚ, ਚੈੱਕ ਕਰੋ ਤੁਸੀਂ, ਟੋਟਲੀ ਦਬਕੇ ਦਾ ਕੰਮ ਰਹੂਗਾ। ਬਹੁਤ ਹੀ ਪਿਆਰੀ ਜੀ ਨੈਕ ਰੈਡੀ ਹੋਈ ਹੈ। ਥੋੜਾ ਜਿਹਾ ਇਹਦੇ ਵਿੱਚ ਆਪਾਂ ਗ੍ਰੀਨ ਦਾ ਟੱਚ ਦਿੱਤਾ, ਠੀਕ ਹੈ ਜੀ। ਟੋਟਲੀ ਹੈਂਡ ਵਰਕ ਦਾ ਪੀਸ ਆ ਇਹ ਵੀ। ਨੈਕ ਆ ਗਈ ਜੀ ਤੇ ਇਹਦੇ ਫਰੰਟ ਤੇ ਆਪਾਂ ਇਦਾਂ ਜਾਲ ਟਾਈਪ ਕਲੀਆਂ ਐਡ ਆਨ ਕੀਤੀਆਂ ਹੋਈਆਂ। ਇਹ ਵੀ ਦਬਕੇ ਦਾ ਕੰਮ ਰਹੂਗਾ ਜੀ। ਜਿਹੜੀ ਇਹ ਕਲੀਆਂ ਜਿਹੜੀਆਂ ਐਡ ਕੀਤੀਆਂ ਆਪਾਂ, ਤੁਸੀਂ ਚੈੱਕ ਕਰੋ, ਦਬਕਾ ਰਹੂਗਾ ਇਹਨਾਂ ਦੇ ਵਿੱਚ ਵੀ ਤੇ ਮੋਤੀ ਨੂੰ ਵੀ ਆਊਟਲਾਈਨ ਆਪਾਂ ਦਬਕੇ ਦੀ ਦਿੱਤੀ ਹੋਈ ਹੈ, ਠੀਕ ਹੈ ਜੀ। ਪੂਰੀ ਸ਼ਰਟ ਤੇ ਇਦਾਂ ਜਾਲ ਰਹੂਗਾ ਕਲੀਆਂ ਦਾ। ਇਹ ਸ਼ੇਡ ਵੀ ਇੰਨਾ ਪਿਆਰਾ, ਸਿੰਪਲ ਸੋਬਰ ਸਰਦਾਰੀ ਤੇ ਐਲੀਗੈਂਟ ਜਿਹਾ ਸੂਟ ਰੈਡੀ ਹੋਇਆ ਇਹ। ਇਦਾਂ ਪਾਈਪਿੰਗ ਦਿੱਤੀ ਆਪਾਂ ਇਹਨੂੰ। ਟੋਟਲੀ ਦਬਕੇ ਦਾ ਪੀਸ ਹੈ ਜੀ ਇਹ।
ਇਹ ਰਹਿਣਗੀਆਂ ਇਹਦੀਆਂ ਸਲੀਵਸ। ਸਲੀਵਸ ਦੇ ਉੱਪਰ ਆਪਾਂ ਇਹਦਾ ਬਾਰਡਰ ਐਡ ਕੀਤਾ ਹੋਇਆ, ਬਾਰਡਰ ਆ ਗਿਆ ਜੀ। ਪੂਰਾ ਬੰਚ ਦਿੱਤਾ ਹੋਇਆ ਆਪਾਂ ਉੱਪਰ ਤੱਕ ਇਦਾਂ ਸਲੀਵਸ ਦੇ ਉੱਪਰ। ਬਹੁਤ ਪਿਆਰੀਆਂ ਜਿਹੀਆਂ ਸਲੀਵਸ ਰੈਡੀ ਹੋਈਆਂ ਇੱਦਾਂ। ਤੁਸੀਂ ਕੰਮ ਦੀਆਂ ਡਿਟੇਲਿੰਗ ਚੈੱਕ ਕਰੋ, ਜੋ ਕਿ ਬਹੁਤ ਪਿਆਰਾ ਰੈਡੀ ਹੋਇਆ। ਤੇ ਪੂਰੇ ਦੇ ਵਿੱਚ ਇਦਾਂ ਆਪਾਂ ਜਾਲ ਦਿੱਤਾ ਹੋਇਆ ਬੂਟੀ ਦਾ ਸਲੀਵਸ ਦੇ ਉੱਪਰ, ਭਰਮੀ ਸਲੀਵਸ ਰਹੂਗੀ ਆਪਣੀ ਇਦਾਂ ਪੂਰੀ, ਠੀਕ ਹੈ ਜੀ। ਤੇ ਇਹਦੇ ਬੈਕ ਤੇ ਵੀ ਆਪਾਂ ਕੰਮ ਕੀਤਾ ਹੋਇਆ ਇਦਾਂ, ਇਹਦੀ ਬੈਕ ਤੇ ਰਹੂਗਾ, ਬੈਕ ਤੇ ਪੂਰਾ ਭਰਮਾ ਕੰਮ ਰਹੂਗਾ, ਬੈਕ ਆ ਚੁੱਕੀ ਇਹਦੀ, ਠੀਕ ਹੈ ਜੀ, ਫਰੰਟ ਐਂਡ ਬੈਕ। ਇਹ ਰਹੂਗੀ ਜੀ ਇਹਦੀ ਸਲਵਾਰ। ਸਲਵਾਰ ਇਹਦੀ ਵੀ ਪਟਿਆਲਾ ਆ ਜੀ, ਕਿਉਂਕਿ ਇਹ ਦੀਦੀ ਲਾਈਕ ਕਰਦੇ ਆ ਪਟਿਆਲਾ ਸਲਵਾਰ ਹੀ, ਕੁੰਦੇ ਵਾਲੀਆਂ ਸਲਵਾਰਾਂ ਰੈਡੀ ਹੁੰਦੀਆਂ, ਚੌੜੀ ਮੂਹਰੀ ਰੱਖ ਕੇ। ਇਹਦੇ ਆਪਾਂ ਇਦਾਂ ਬਾਰਡਰ ਦਿੱਤਾ ਹੋਇਆ ਸਲਵਾਰ ਦੀ ਮੂਹਰੀ ਦੇ ਉੱਤੇ, ਠੀਕ ਹੈ ਜੀ। ਇਹ ਸਲਵਾਰ ਦੀ ਮੂਹਰੀ ਆ। ਇਹ ਆ ਗਿਆ ਜੀ ਇਹਦਾ ਦੁਪੱਟਾ। ਦੁਪੱਟਾ ਤੁਸੀਂ ਚੈੱਕ ਕਰੋ, ਇਹਦਾ ਦੁਪੱਟਾ ਵੀ ਜ਼ਿਆਦਾ ਪਿਆਰਾ ਰੈਡੀ ਹੋਇਆ, ਪਿਓਰ ਔਰਗੈਂਜ਼ਾ ਦਾ ਦੁਪੱਟਾ ਜੀ ਇਹਦਾ ਵੀ। ਇਦਾਂ ਬਾਰਡਰ ਦਿੱਤਾ ਹੋਇਆ ਪੂਰਾ ਫੋਰ ਸਾਈਡ, ਬੂਟੀ ਐਡ ਔਨ ਕੀਤੀ ਹੋਈ ਆ ਵਿੱਚ, ਇਦਾਂ ਬੂਟੀਆਂ ਐਡ ਔਨ ਕੀਤੀਆਂ ਹੋਈਆਂ ਪੂਰੇ ਦੁਪੱਟੇ 'ਚ ਜਾਲ ਟਾਈਪ, ਤੇ ਕਿਰਨ ਲੇਸ ਦੀ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਆ, ਠੀਕ ਹੈ ਜੀ। ਇਹ ਕਿਰਨ ਲੇਸ ਜਿੱਦਾਂ ਦੀਦੀ ਨੂੰ ਬਹੁਤ ਪਸੰਦ ਆ, ਤੁਸੀਂ ਦੱਸ ਸਕਦੇ ਹੋ ਸਾਨੂੰ ਆਪਣੀ ਚੁਆਇਸ, ਤਾਂ ਆਪਾਂ ਇਹਨੂੰ ਕਿਰਨ ਲੇਸ ਦੀ ਫਿਨਿਸ਼ਿੰਗ ਦਿੱਤੀ ਆ। ਤੇ ਦੋ ਤਿੰਨ ਤਰ੍ਹਾਂ ਦੀ ਆਪਾਂ ਇਹਦੇ ਵਿੱਚ ਬੂਟੀ ਦਿੱਤੀ ਹੋਈ ਹੈ ਦੁਪੱਟੇ। ਜਿਹੜਾ ਆਪਾਂ ਇਹਦੇ ਵਿੱਚ ਥੋੜਾ ਜਿਹਾ ਗ੍ਰੀਨ ਗ੍ਰੀਨ ਟੱਚ ਦਿੱਤਾ ਹੋਇਆ, ਉਹ ਬਹੁਤ ਹੀ ਪਿਆਰਾ ਲੱਗ ਰਿਹਾ, ਠੀਕ ਹੈ ਜੀ। ਔਰਗੈਂਜ਼ਾ ਦਾ ਦੁਪੱਟਾ ਰਹੂਗਾ, ਪਿਓਰ ਔਰਗੈਂਜ਼ਾ ਦਾ। ਇਹਦੇ ਨਾਲ ਵੀ ਆਪਾਂ ਇੱਕ ਸਿੰਪਲ ਦੁਪੱਟਾ ਰੱਖਿਆ ਆ, ਤੁਸੀਂ ਚੈੱਕ ਕਰੋ, ਉਦਾਂ ਹੀ ਫਿਨਿਸ਼ਿੰਗ ਦੇ ਕੇ ਲੇਸ ਦੀ ਵਿੱਚ ਥੋੜੀ ਸਿੱਪੀ ਐਡ ਕਰਕੇ ਇੱਕ ਸਿੰਪਲ ਦੁਪੱਟਾ ਆਪਾਂ ਇਹਦੇ ਨਾਲ ਵੀ ਦਿੱਤਾ ਹੋਇਆ। ਜਿਹੜੇ ਹੈਵੀ ਦੁਪੱਟੇ ਹੁੰਦੇ ਆ ਇਦਾਂ ਹੀ ਥੋੜੇ ਸਲਿੱਪਰੀ ਹੁੰਦੇ ਆ, ਤਾਂ ਇਹ ਆਪਾਂ ਸ਼ੋਲਡਰ ਵਗੈਰਾ ਤੇ ਐਡ ਕਰਕੇ ਸਿਰ ਤੇ ਇਹ ਦੁਪੱਟਾ ਲੈ ਸਕਦੇ ਆ, ਠੀਕ ਹੈ ਜੀ। ਤੇ ਤੁਸੀਂ ਸਿੰਗਲ ਦੁਪੱਟੇ ਨਾਲ ਵੀ ਰੈਡੀ ਕਰਵਾ ਸਕਦੇ ਹੋ ਤੇ ਡਬਲ ਦੁਪੱਟਾ ਵੀ ਰੈਡੀ ਕਰਵਾ ਸਕਦੇ ਹੋ, ਇਹ ਤੁਹਾਡੀ ਚੁਆਇਸ ਅਨੁਸਾਰ ਰੈਡੀ ਹੋ ਜਾਂਦਾ ਜੀ। ਇਹ ਆਪਣਾ ਪਿਓਰ ਕਰੇਪ ਦਾ ਫੈਬਰਿਕ, ਪਿਓਰ ਔਰਗੈਂਜ਼ਾ ਦਾ ਦੁਪੱਟਾ ਰਹੂਗਾ ਜੀ। ਸ਼ੇਡ ਇਹ ਬਹੁਤ ਜ਼ਿਆਦਾ ਪਿਆਰਾ, ਬਾਕੀ ਤੁਸੀਂ ਆਪਣੀ ਚੁਆਇਸ ਦੇ ਕਲਰ ਤੇ ਰੈਡੀ ਕਰਵਾ ਸਕਦੇ ਹੋ, ਬਟ ਇਹ ਐਜ਼ it is ਬਣਿਆ ਹੋਇਆ ਸਰਦਾਰੀ ਲੁੱਕ ਦਾ ਸੂਟ ਰੈਡੀ ਹੋਇਆ ਕਿ ਪਰਸਨਲੀ ਵੀ ਮੈਨੂੰ ਇਹ ਇੰਨੇ ਪਿਆਰੇ ਸੂਟ ਲੱਗੇ ਰੈਡੀ ਹੋਏ। ਇਹ ਹੈਗਾ ਜੀ ਰਸਟ ਕਲਰ, ਬਹੁਤ ਹੀ ਪਿਆਰਾ ਜਿਹਾ ਔਰੇਂਜ ਰਸਟ ਕਲਰ ਰਹੂਗਾ, ਪ੍ਰੋਪਰ ਰਸਟ ਕਲਰ, ਜੋ ਕਿ ਅੱਜਕੱਲ ਕਾਫੀ ਟ੍ਰੈਂਡ ਦੇ ਵਿੱਚ ਆ। ਤੇ ਪਿਓਰ ਕਰੇਪ ਤੇ ਰੈਡੀ ਕੀਤਾ ਜੀ ਆਪਾਂ ਇਹ। ਇਹ ਤੁਹਾਡੀ ਚੁਆਇਸ ਹੈ ਜੀ, ਤੁਸੀਂ ਸਾਨੂੰ ਦੱਸ ਸਕਦੇ ਹੋ ਵੀ ਤੁਸੀਂ ਪਿਓਰ ਤੇ ਕਰਾਉਣਾ, ਸੈਮੀ ਤੇ ਕਰਾਉਣਾ। ਇਹ ਸੈਮੀ ਫੈਬਰਿਕ ਤੇ ਵੀ ਰੈਡੀ ਹੋ ਜਾਊਗਾ। ਅੰਟੀਕ ਕੰਮ ਦਿੱਤਾ ਆਪਾਂ, ਜੋ ਕਿ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ ਹੈ। ਗੋਟਾ ਪੱਤੀ ਐਡ ਔਨ ਕੀਤਾ ਜੀ, ਇਹਦੀ ਨੈਕ ਲਾਈਨ ਆ ਗਈ, ਚੈੱਕ ਕਰੋ।
ਠੀਕ ਹੈ ਜੀ। ਇਹ ਸਾਰਾ ਆਪਾਂ ਐਂਟੀਕ ਕੰਮ ਦਿੱਤਾ, ਜਿਹਦੇ ਵਿੱਚ ਪੂਰਾ ਦਬਕੇ ਦਾ ਕੰਮ ਰਹੂਗਾ। ਗੋਟਾ ਪੱਤੀ ਐਂਡ ਦਬਕਾ ਵਿੱਚ ਕਟਦਾਣਾ ਯੂਜ਼ ਕੀਤਾ ਹੋਇਆ। ਇਹਦਾ ਸੈਂਟਰ ਪੈਨਲ ਬਹੁਤ ਹੈਵੀ ਦੇ ਵਿੱਚ ਆਪਾਂ ਰੈਡੀ ਕੀਤਾ। ਠੀਕ ਹੈ ਜੀ। ਸਾਈਡਸ ਤੇ ਆਪਾਂ ਬੂਟੀ ਐਡ ਆਨ ਕੀਤੀ ਹੈ। ਕਲੀਆਂ ਦਾ ਪੈਨਲ ਆ ਜਾਊਗਾ ਜੀ। ਇਹਦਾ ਆ ਗਿਆ ਘੇਰਾ, ਨੀਚੇ ਤੱਕ ਸੈਂਟਰ ਪੈਨਲ ਆ ਕੇ ਘੇਰੇ ਤੇ ਕੰਮ ਆ ਗਿਆ। ਤੁਸੀਂ ਚੈੱਕ ਕਰੋ, ਹੈਵੀ ਘੇਰਾ ਆ ਗਿਆ ਜੀ ਤੇ ਹੈਵੀ ਘੇਰਾ ਆ ਗਿਆ ਇਹਦਾ ਪੂਰਾ, ਵਿੱਚ ਆਪਾਂ ਦਬਕਾ ਐਡ ਆਨ ਕੀਤਾ ਹੋਇਆ। ਬਹੁਤ ਹੀ ਜ਼ਿਆਦਾ ਗ੍ਰੇਸਫੁਲੀ ਆਪਣਾ ਸੂਟ ਰੈਡੀ ਹੋਇਆ ਗਿਆ ਜੀ। ਇਹਦੀਆਂ ਸਲੀਵਸ ਸਲੀਵਸ ਦੇ ਉੱਪਰ ਵੀ ਆਪਾਂ ਸੇਮ ਜਿੱਦਾਂ ਘੇਰੇ ਤੇ ਹੈਵੀ ਬਾਰਡਰ ਦਿੱਤਾ, ਉਦਾਂ ਹੀ ਹੈਵੀ ਬਾਰਡਰ ਦਿੱਤਾ ਹੋਇਆ। ਠੀਕ ਹੈ ਜੀ। ਉੱਪਰ ਆਪਾਂ ਬੂਟੀ ਦਿੱਤੀ ਹੋਈ ਹੈ, ਪੂਰੀ ਸਲੀਵਸ ਦੇ ਉੱਪਰ ਬੂਟੀ ਆ ਜੂਗੀ ਬਾਰਡਰ ਦੇ ਨਾਲ। ਤੁਸੀਂ ਚੈੱਕ ਕਰੋ, ਹਰ ਚੀਜ਼ ਆਪਾਂ ਤੁਹਾਨੂੰ ਨੇੜੇ ਤੋਂ ਇਸ ਲਈ ਦਿਖਾਉਂਦੇ ਆ ਕਿ ਤੁਹਾਨੂੰ ਹਰ ਚੀਜ਼ ਦਾ ਪ੍ਰੋਪਰ ਪਤਾ ਲੱਗ ਜੇ, ਫਿਨਿਸ਼ਿੰਗ ਵਗੈਰਾ। ਫੁੱਲ ਹੈਵੀ ਸ਼ਰਟ ਆ ਜਾਂਦੀ ਹੈ। ਕਲਰ ਇਹ ਬਹੁਤ ਜ਼ਿਆਦਾ ਪਿਆਰਾ ਜੀ। ਇਹਦੇ ਨਾਲ ਰੱਖੀ ਹੈ ਜੀ ਆਪਾਂ ਫੁੱਲ ਪਟਿਆਲਾ ਸਲਵਾਰ, ਹੈਵੀ ਸਲਵਾਰ ਰੱਖੀ ਹੈ ਫੁੱਲ ਪਟਿਆਲਾ, ਤੇ ਨੀਚੇ ਆਪਾਂ ਗੋਲਡਨ ਫਿਨਿਸ਼ਿੰਗ ਦਿੱਤੀ ਹੈ ਪੌਂਚੇ ਬਣਾ ਕੇ ਜੀ। ਇਹ ਆ ਗਿਆ ਇਹਦਾ ਦੁਪੱਟਾ, ਪਿਓਰ ਚਨੌਨ ਦਾ ਦੁਪੱਟਾ ਰੱਖਿਆ ਆਪਾਂ ਇਹਦੇ ਨਾਲ। ਇਹ ਦੁਪੱਟੇ ਨੂੰ ਆਪਾਂ ਲੇਸ ਦੀ ਫਿਨਿਸ਼ਿੰਗ ਦਿੱਤੀ ਹੈ ਇਦਾਂ, ਜਿਵੇਂ ਆਪਣਾ ਵਰਕ ਆ ਜਾਂਦਾ, ਤੇ ਪੂਰੇ ਦੁਪੱਟੇ ਦੇ ਵਿੱਚ ਇਦਾਂ ਆਪਾਂ ਗੋਟੇ ਦੀਆਂ ਕਲੀਆਂ ਦਿੱਤੀਆਂ ਹੋਈਆਂ। ਪਿਓਰ ਕਰੇਪ ਦਾ ਫੈਬਰਿਕ ਰਹੂਗਾ, ਪਿਓਰ ਚਨੌਨ ਦਾ ਦੁਪੱਟਾ ਤੇ ਕਲਰ ਇਹ ਬਹੁਤ ਪਿਆਰਾ ਰਸਟ ਔਰੇਂਜ ਸ਼ੇਡ। ਇਹ ਆਪਣੀ ਅੱਜ ਦੀ ਕਲੈਕਸ਼ਨ ਸੀ ਜੀ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਤੁਹਾਨੂੰ ਅੱਜ ਵਾਲੇ ਡਿਜ਼ਾਈਨ ਕਿਵੇਂ ਦੇ ਲੱਗੇ। ਵੀਡੀਓ ਵਾਚ ਕਰਨ ਲਈ ਧੰਨਵਾਦ।